ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਅੱਜ ਆਈ ਹੋਈ ਹਾਂ ਮੈਂ ਆਪਣੇ ਪੇਕੇ ਪਿੰਡ ਪਰਸੋਂ ਦੀ ਰੱਖੜੀਆਂ ਬੰਨਣ। ਤੁਹਾਨੂੰ ਸਾਰਿਆਂ ਦੀ ਰੱਖੜੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਚੱਲ।
ਰੱਖੜੀ ਬੰਨ੍ਹਣਾ ਫੜਾ ਦੇ।
ਜਾ ਤੈਨੂੰ
ਪਰਮਾਤਮਾ ਦੀ ਲੰਬੀ ਉਮਰ ਕਰੇ। ਮੇਰੇ ਭਾਈ ਦੀ ਪਰਮਾਤਮਾ ਲੰਬੀ ਉਮਰ ਕਰੇ।
ਲੈ ਭਾਈ, ਠੀਕ ਹੈ, ਹੱਸ ਕੇ ਖੁਸ਼ ਹੋ ਗਏ।
ਠੀਕ ਹੈ, ਬਹੁਤ ਪਰਮਾਤਮਾ ਤੇਰੀ ਲੰਬੀ ਉਮਰ ਕਰੇ ਮੇਰੇ ਬ੍ਰਦਰ ਦੀ।
ਹਾਂ, ਭਾਈ ਦਾ ਪਿਆਰ ਚਾਹੀਦਾ ਸਾਨੂੰ, ਪੈਸੇ ਨਹੀਂ।
ਭਾਈਆਂ ਭੈਣਾਂ ਦਾ ਪਿਆਰ ਚਾਹੀਦਾ। ਕੋਈ ਗੱਲ ਨਹੀਂ ਵੀਰੇ, ਪੈਸੇ ਘੱਟ ਦੇ ਦੇ। ਮੇਰੇ ਬੇਟੇ ਤੇ ਬੰਨਣ ਲੱਗੀ ਹੈ ਰੱਖੜੀ ਉਸਦੀ ਸਿਸਟਰ। ਭੈਣ ਭਾਈ ਦੋਨੇ ਜਾਣੇ ਵੀਰਜੋਤ ਕੌਰ।
ਵੀਰ ਜੋਤ ਬੰਨਣ ਲੱਗੀ ਆ ਹਰਨੂਰ ਸਿੰਘ ਦੇ।
ਵੀਰਜੋਤ ਕੌਰ ਨਾਗਰਾ।
Harnoor Singh Bhangu ਬਾਂਹ ਕਰਨ ਲੱਗੇ ਅੱਗੇ। ਇਹਦਾ ਰੱਖੜੀ ਬੰਨ੍ਹ ਚੁੱਕੀ ਆ।
ਰੱਬ
ਤਿੰਨ।
ਹੁਣ ਕੜਾ।
ਇਹ ਕੜਾ ਪਾਉਣ ਲੱਗੀ ਹੈ ਤੇ ਸਿਸਟਰ ਵੀਰਜੋਤ ਕੌਰ ਨਾਗਰਾ।
ਸੇਮ। ਆਹ ਅੱਛਾ।
ਹਾਂ,
ਮੈਂ ਨਹੀਂ ਕਹਿਣਾ।
ਹੱਥ ਰੱਖੀ ਦਾ ਸਿਰ ਤੇ। ਤੇਰੀ ਲੰਬੀ ਉਮਰ ਬਖਸ਼ੇ, ਇਹ ਵੀ ਚਾਹੀਦਾ।
ਵਧੀਆ ਨਹੀਂ ਬਣ ਰਿਹਾ ਵਲੌਗ ਮੈਨੂੰ ਲੱਗਦਾ।
ਇਹ ਚੁੱਪ ਤਾਂ ਕਰਾਈ ਆ।
ਲੈ ਮੰਮੀ, ਕਿਆ ਤੂੰ ਗਾਹ ਪਾਇਆ ਪਿਆ।
ਭੈਣ ਭਾਈ ਮਸ਼ਕਰੀਆਂ ਕਰਦੇ ਨੇ। ਪੈਸੇ ਦੇ ਕੇ ਹਰਨੂਰ ਫੇਰ ਖੋ ਰਹੇ, ਦੀਦੀ ਦੀਦੀ ਨੂੰ ਪੈਸੇ ਦੇ ਕੇ ਫੇਰ ਖੋਣ ਲੱਗਿਆ ਹੋਇਆ। ਦੇਖੋ, ਭੈਣ ਭਾਈਆਂ ਦੀ ਇਹ ਮਸਤੀ ਆ, ਇਹ ਜਦ ਇਕੱਠੇ ਹੁੰਦੇ ਆ। ਹਰਨੂਰ ਦੀ ਮਾਸੀ ਦੀ ਬੇਟੀ ਆ। ਹੁਣ ਮੈਂ ਆਪਣੀ ਮਦਰ ਦੇ ਵੀ ਬੰਨਣ ਲੱਗੀ ਆ, ਮੇਰੀ ਪਿਆਰੀ ਪਿਆਰੀ ਮੰਮਾ। ਰੱਬ ਤੇਰੀ ਬਹੁਤ ਲੰਬੀ ਉਮਰ ਕਰੇ।
ਉਹ ਬੰਦ।
ਪਿਆਰੀ ਧੀ ਹੈ ਇਹ ਮੇਰੀ। ਉਹ ਭਾਈ।
ਵੀਰਜੋਤ ਲਿਆਈਏ ਨਿਊਡਲ ਬਣਾ ਕੇ, ਲੱਗੇ ਹੋਏ ਨੇ ਭੈਣ ਭਾਈ ਦੋਨੇ ਖਾਣ। ਆਹ ਨੂਰ ਖਾ ਰਹੇ ਹੈ।
ਮੈंने ਦਿਖਾਈ ਜਾਊਗਾ, ਅੱਧਾ ਦਿਖਾ ਲਓ ਨਾਨੇ ਨੂੰ। ਔਰ ਮੈਂ ਖਾ ਲੈਣੀ ਫਿਰ ਵੀਡੀਓ ਬਣਾਉਣ ਆ ਕਰ।
ਕਰਤੇ ਕਿ ਵਧੀਆ ਬਣੀਆਂ ਨੇ।
ਬਹੁਤ ਵਧੀਆ।
ਜਮਾਂ ਨੀ ਵਧੀਆ।
ਆ ਦੇਖੋ, ਵੀਰਜੋਤ ਨੇ ਆਪੀ ਬਣਾਈਆਂ ਨੇ, ਅੱਪੀ ਕਹਿੰਦੀ ਜਮਾਂ ਨਹੀਂ ਵਧੀਆ, ਟੇਸਟੀ ਤਾਂ ਬਹੁਤ ਆ, ਤਾਂ ਹੀ ਖਾ ਰਹੀ ਆ।
ਤੇ ਜਮਾ ਕਿ ਖੋਲੂੰਗਾ।
ਮੰਮੀ, ਇਹ ਸੁੱਟ ਲੱਗ ਗਿਆ। ਨਹੀਂ, ਰੰਗ ਦਾ ਚੱਜ ਦਾ ਹੈ।
ਮੌਸਮ ਫੇਰ ਖਰਾਬ ਹੋ ਗਿਆ, ਬੱਦਲ ਵੀ ਬੋਲਣ ਲੱਗ ਗਿਆ। ਥੋੜ੍ਹੇ ਥੋੜ੍ਹੇ ਗੇਟ ਤਿਆਰ ਤਿਆਰ ਹੋ ਗਏ ਪੂਰੇ, ਸ਼ੀਸ਼ੇ ਪਾਉਣੇ ਵਾਲੇ ਰਹਿ ਗਏ ਜਾਣੀ ਗੇਟਾਂ 'ਚ। ਮੈਂ ਪਰਸੋਂ ਹੀ ਆ ਗਈ ਸੀ ਆਪਣੇ ਪੇਕੇ ਪਿੰਡ। ਗੇਟ ਤਿਆਰ ਹੋ ਗਏ ਨਾ, ਸ਼ੀਸ਼ੇ ਪਾਉਣ ਤੇ ਰਹਿ ਗਈ। ਆਹ ਵਾਲਾ ਸੇਬਾਂ ਦਾ ਬੂਟਾ, ਛੋਟੇ ਛੋਟੇ ਸੇਬ ਦੇਖੋ ਫੇਰ ਲੱਗਣ ਲੱਗ ਗਏ। ਇੱਕ ਵਾਰ ਲੱਗ ਹਟੇ ਸੀਗੇ, ਦੁਬਾਰੇ ਫੇਰ ਆ ਗਿਆ ਇਹਨੂੰ ਫਲ। ਇਹ ਸੇਬਾਂ ਦਾ ਬੂਟਾ ਜੀ। ਕੱਪੜੇ ਧੋ ਕੇ ਸਾਰੇ ਸੁੱਕਣੇ ਪਾਤੇ ਸੀ। ਸਵੇਰ ਦੇ ਬੱਦਲ ਕਾਫੀ ਹੋ ਗਿਆ ਦੇਖੋ। ਟਾਈਲਾਂ ਦਾ ਤਾਂ ਸਾਰੇ ਕੰਮ ਨਿਬੜ ਗਿਆ ਹੁਣ। ਲੱਕੜ ਵਾਲੇ ਮਿਸਤਰੀ ਦਾ ਹਲੇ ਕੰਮ ਚੱਲ ਰਿਹਾ।
ਇਹ ਹੈਗੇ ਵਾਸ਼ਰੂਮ। ਮਿਰਚਾਂ ਤਾਂ ਇਸ ਵਾਰ ਬਹੁਤ ਫਲ ਆਏ ਵੇ। ਗੇਟ ਦਾ ਫਰੇਮ ਤਾਂ ਬਣ ਗਿਆ ਹੁਣ, ਗੇਟਾਂ ਦੇ ਉੱਤੇ ਸਰਮਾਇਕਾ ਤੇ ਡਿਜ਼ਾਈਨ ਬਣਨੇ ਬਾਕੀ ਨੇ। ਕਿਚਨ ਤਕਰੀਬਨ ਆਲਮੋਸਟ ਤਿਆਰ ਹੀ ਹੋ ਗਈ, ਥੋੜ੍ਹੇ ਬਹੁਤੇ ਸ਼ੀਸ਼ਿਆਂ ਦਾ ਕੰਮ ਰਹਿ ਗਿਆ ਕੁਛ। ਚਿਮਨੀ ਦੇ ਉੱਪਰ ਰਹਿ ਗਿਆ ਥੋੜ੍ਹਾ ਜਿਹਾ ਕੁ ਲੱਕੜ ਦਾ ਬਣਾਉਣ ਤੇ। ਕਪਬੋਰਡ ਦਾ ਕੰਮ ਹਲੇ ਰਹਿੰਦਾ, ਅੱਜ ਛੁੱਟੀ ਕਰ ਲਈ ਉਹਨਾਂ ਨੇ ਰੱਖੜੀਆਂ ਕਰਕੇ ਮਿਸਤਰੀਆਂ ਨੇ, ਲੱਕੜ ਵਾਲਿਆਂ ਨੇ। ਦੋ ਮਹੀਨੇ ਹੋ ਗਏ ਤਕਰੀਬਨ ਇਕੱਲੇ ਰਸੋਈ ਤੇ ਅਲਮੀਰਾ ਬਣਾਉਣ ਚ। ਆਹ ਵੱਡੀ ਅਲਮੀਰਾ ਦੇ ਮੂਹਰੇ ਆਹ ਗੇਟ ਜੇ ਜਿਹੜੇ ਲੱਗਣਗੇ ਡੋਰ ਆ ਤਿਆਰ ਕਰ ਰਹੀ ਆ ਉਹ ਮਿਸਤਰੀ। ਆਹ ਵਾਲੀ ਗੋਲਡਨ ਪੱਟੀ ਹੈ ਇਹ, ਜਦੋਂ ਉੱਪਰੋਂ ਉਤਰੂਗੀ ਇਹਦੇ। ਚਲੋ, ਇਸ ਦੇ ਨਾਲ ਹੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ।